ਵੀਰੇ, ਅੱਜ ਆਪਾਂ ਆਪਣੇ ਸੱਬੀ ਝੋਨੇ ਦੀ ਕਟਾਈ ਕਰਨ ਜਾ ਰਹੇ ਹਾਂਗੇ। ਅੱਜ ਤਰੀਕ ਹੈਗੀ ਹੈ ਗਿਆਰਾਂ ਦਸ ਦੋ ਹਜ਼ਾਰ ਪੱਚੀ। ਆਪਾਂ ਇਸ ਝੋਨੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਆਪਣਾ ਇਹ ਬਿਲਕੁਲ ਬਿਨਾਂ ਸਪਰੇਅ ਤੋਂ ਆ, ਕੋਈ ਸਪਰੇਅ ਨਹੀਂ ਇਹ ਤੇ ਕੋਈ ਵੀ, ਨਾ ਫੰਗੀਸਾਈਡ, ਨਾ ਤੇਲੇ ਵਾਲੀ, ਨਾ ਸੁੰਡੀ ਵਾਲੀ। ਉਹ ਤੋਂ ਆਪਣਾ ਇਹ ਮੁਕਤਾ ਥੋੜੀ ਥੋੜੀ ਝੁਕੀ ਹੋਈ ਹੈ ਇਧਰਲੀ ਸਾਈਡ ਹਵਾ ਨਾਲ, ਕੋਈ ਜ਼ਿਆਦਾ ਨਹੀਂ ਹੈਗੀ। ਤੇ ਬਾਕੀ ਦਾ ਇਹ ਇਸ ਤਰ੍ਹਾਂ ਕਮਾਲ ਦਾ ਕਾਰਨ ਆ ਜਿਹੜਾ ਉਹ ਮੈਂ ਖੁਦ ਮੰਨਦਾਗਾ ਵੀ ਉਹ ਆ ਫਸਲ ਦੀ ਰਹਿੰਦ ਖੂੰਹਦ ਜਿਹੜੀ ਆਪਾਂ ਵਿੱਚ ਵਾਹੁੰਦੇ ਆਂਗੇ। ਆਪਾਂ ਨਾ ਮੱਕੀ ਦੇ ਨਾ ਆਪਾਂ ਮੱਕੀ ਦੇ ਮਗਰਲੇ ਟਾਂਗਰ ਨੂੰ ਅੱਗ ਲਾਈਏ ਤੇ ਨਾ ਹੀ ਆਪਾਂ ਨਾ ਪਰਾਲੀ ਨੂੰ। ਨੌਵਾਂ ਸਾਲ ਇਸ ਸਾਲ ਆਪਾਂ ਪਰਾਲੀ ਹੈ ਜਿਹੜੀ ਉਹ ਵਿੱਚ ਵਾਹੁੰਦੇ ਨੂੰ ਨੌਂ ਸਾਲ ਹੋ ਚੁੱਕੇ ਨੇਗੇ। ਤੁਸੀਂ ਝੋਨੇ ਦਾ ਰੰਗ ਢੰਗ ਦੇਖੋ, ਸੱਬੀ ਵੈਰਾਈਟੀ ਆ, ਕੋਈ ਹੋਰ ਵੈਰਾਈਟੀ ਨਹੀਂ ਹੈਗੀ। ਕੋਈ ਇਹਦੇ ਵਿੱਚ ਆਪਾਂ ਨੂੰ ਡੋਡੀ ਨਹੀਂ ਦਿਖਾਈ ਦਿੰਦੀ ਕਿਤੇ ਵੀ ਇਸ ਖੇਤ ਦੇ ਵਿੱਚ, ਤੇ ਕੋਈ ਸੁੰਡੀ ਦਾ ਅਟੈਕ ਨਹੀਂ ਸੀ, ਕੋਈ ਤੇਲੇ ਦੀ ਦੱਗੀ ਨਹੀਂ ਹੈਗੀ। ਇਹ ਸਾਰਾ ਸਾਰਾ ਕਮਾਲ ਹੈਗਾ ਜਿਹੜਾ ਇਹ ਇਹ ਫਸਲ ਦੀ ਜਿਹੜੀ ਆਪਾਂ ਰਹਿੰਦ ਖੂੰਹਦ ਵਿੱਚ ਵਾਹ ਰਹੇ ਹਾਂਗੇ ਉਹਦਾ ਕਮਾਲ ਹੈਗਾ। ਮਿੱਟੀ ਦੀ ਇਮਿਊਨਿਟੀ ਹੈ ਜਿਹੜੀ, ਜ਼ਮੀਨ ਦੀ ਤੱਤ ਨੇ ਜਿਹੜੇ ਉਹ ਉਹ ਕੁਦਰਤੀ ਤੌਰ ਤੇ ਪੂਰੇ ਹੁੰਦੇ ਨੇਗੇ। ਆ ਤੁਹਾਨੂੰ ਬੱਲੀ ਦਿਖਾਉਂਦੇ ਆ, ਬਿਲਕੁਲ ਸੁੱਕਾ ਝੋਨਾ ਗਾ। ਆਪਾਂ ਟੋਟਲੀ ਕਿਸੇ ਵੀ ਝੋਨੇ ਤੇ ਆਪਾਂ ਸਪਰੇਅ ਨਹੀਂ ਕਰਦੇ। ਇੱਕ ਹੀ ਚੌਥਾ ਸਾਲ ਆ ਵੀਰੇ ਸਪਰੇਅ ਛੱਡੀ ਨੂੰ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਝਾੜ 'ਚ ਕਮੀ ਨਹੀਂ ਆਉਂਦੀ। ਬਹੁਤ ਸੋਹਣਾ ਝਾੜ ਆਉਂਦਾ, ਆਮ ਲੋਕਾਂ ਦੇ ਬਰੋਬਰ ਦਾ ਝਾੜ ਆਉਂਦਾ ਹੈਗਾ। ਤੇ ਬਸ ਸਿਰਫ ਦਿਲ ਮਜ਼ਬੂਤ ਕਰਨ ਦੀ ਲੋੜ ਆ। ਦਿਲ ਮਜ਼ਬੂਤ ਕਰਕੇ ਪਰਾਲੀਆਂ ਵਿੱਚ ਵਾਹੋ, ਕੁਦਰਤੀ ਤੌਰ ਤੇ ਬਿਨਾਂ ਸਪਰੇਹਾਂ ਤੋਂ ਫਸਲਾਂ ਦੇ ਜਿਹੜੇ ਝਾੜ ਨੇ ਉਹ ਪ੍ਰਾਪਤ ਕਰੋ। ਧੰਨਵਾਦ ਜੀ।